ਹੁਣ ਆਪਣੀ ਬਿਰਤੀ ਨੂੰ ਸੁਲਤਾਨਪੁਰ ਨਗਰ ਲੈ ਜਾਓ, ਬੇਬੇ ਨਾਨਕੀ ਦੇ ਨਗਰ। ਵਿਰੋਧੀਆਂ ਨੇ, ਕਿਉਂਕਿ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਇੱਕ ਨਾਅਰਾ ਦਿੱਤਾ ਸੀ, ਨਾ ਹਮ ਹਿੰਦੂ ਨਾ ਮੁਸਲਮਾਨ, ਨਾ ਮੈਂ ਹਿੰਦੂ ਹਾਂ। ਜਦੋਂ ਮਹਾਰਾਜ ਨੇ ਵੇਈਂ ਨਦੀ ਵਿੱਚ ਚੁੱਭਾ ਮਾਰਿਆ, ਉੱਥੇ ਆਪਾਂ ਦਰਸ਼ਨ ਕਰਨ ਜਾਂਦੇ ਬੇਰ ਸਾਹਿਬ ਗੁਰਦੁਆਰੇ ਦੇ। ਤਿੰਨਾਂ ਦਿਨਾਂ ਤੋਂ ਬਾਅਦ ਉਸ ਨਦੀ ਚੋਂ ਬਾਹਰ ਆਏ ਤੇ ਗੁਰਦੇਵ ਨੇ ਆਖਿਆ, ਨਾ ਹਮ ਹਿੰਦੂ ਨਾ ਮੁਸਲਮਾਨ। ਜਿਹੜੇ ਸਿਆਸੀ ਬੰਦੇ ਉਹ ਆਪਣੀ ਸਿਆਸਤ ਨੂੰ ਅੱਠੇ ਪਹਿਰ ਵਰਤਦੇ ਨੇ, ਕਹਿਣ ਲੱਗੇ ਵੀ ਬੇਬੇ ਨਾਨਕੀ ਤੇ ਜੈ ਰਾਮ ਦੇ ਰਿਸ਼ਤੇਦਾਰ ਨੇ ਆਖਿਆ ਵੀ ਨਾ ਮੈਂ ਹਿੰਦੂ ਤੇ ਨਾ ਮੁਸਲਮਾਨ, ਉਹਨੂੰ ਕਹੋ ਨਮਾਜ਼ ਪੜ੍ਹੇ ਸਾਡੇ ਨਾਲ, ਜੁੰਮੇ ਦਾ ਦਿਨ ਹੈ। ਗੁਰਦੇਵ ਨੂੰ ਆਖਿਆ ਕਿ ਨਮਾਜ਼ ਪੜ੍ਹੋਗੇ ਤੁਸੀਂ? ਜੋ ਆਖਿਆ ਨਾ ਹਮ ਹਿੰਦੂ ਨਾ ਮੁਸਲਮਾਨ, ਕਹਿਣ ਲੱਗੇ ਪੜ੍ਹਾਂਗੇ ਭਈ, ਨਮਾਜ਼ ਪੜ੍ਹਨ ਵਿੱਚ ਕਿਹੜੀ ਮਾੜੀ ਗੱਲ ਹੈ। ਜਿਹੜਾ ਅੰਤਰਜਾਮਤਾ ਸਾਹਿਬ ਗੁਰਦੁਆਰਾ ਨਾ ਉੱਥੇ, ਇਹ ਉੱਥੋਂ ਦੀ ਘਟਨਾ ਹੈ। ਨਵਾਬ ਸਾਹਿਬ ਵੀ ਆ ਗਏ, ਕਾਜੀ ਜੀ ਵੀ ਆ ਗਏ। ਮੈਂ ਇਹ ਤਕਰੀਬਨ ਰੋਜ਼ ਬੋਲਦਾ, ਦੁਸ਼ਮਣ ਦੇ ਕੋਲ ਵੀ ਨੇਕੀ ਮਿਲੇ ਤੇ ਲੈ ਲੈਣੀ ਚਾਹੀਦੀ ਹੈ। ਨੇਕੀ ਨੇਕੀ ਹੈ, ਕਿਉਂਕਿ ਆਪਾਂ ਨੂੰ ਬਾਣੀ ਕਹਿੰਦੀ ਸਾਂਝ ਕੀਜੇ ਗੁਣੇ ਕੇਰੀ ਛੋੜ ਅਵਗਣ ਚੱਲੀਏ। ਗੁਣਾਂ ਦੀ ਸਾਂਝ ਕਰ ਭਾਵੇਂ ਦੁਸ਼ਮਣ ਤੋਂ ਮਿਲ ਜਾਏ। ਜਦੋਂ ਮੁਸਲਮਾਨ ਭਰਾ ਨਮਾਜ਼ ਪੜ੍ਹਦੇ ਨੇ ਨਾ, ਉਹ ਗੱਲਾਂ ਨਹੀਂ ਕਰਦੇ। ਬੜਾ ਦੁੱਖ ਹੁੰਦਾ ਹੈ। ਆਪਾਂ ਗੁੜਕਾ ਵੀ ਫੜਿਆ ਹੁੰਦਾ ਤੇ ਨਾਲ ਗੱਲਾਂ ਕਰੀ ਜਾਂਦੇ ਆ ਵੀ ਮਾੜਾ ਜਿਹਾ ਫੋਨ ਕਰ ਵੀ ਉਹ ਦਰਸ਼ਨ ਡਿਉਢੀ ਅੱਗੇ ਆ ਗਏ ਨੇ। ਆਪਾਂ ਪਰਕਰਮਾ 'ਚ ਬੈਠੇ ਗੁੜਕਾ ਫੜਿਆ ਤੇ ਉਹਨਾਂ ਨੂੰ ਫੋਨ ਕਰ। ਇਹ ਬਾਣੀ ਪੜ੍ਹਨ ਦਾ ਢੰਗ ਨਹੀਂ। ਹੋ ਸਕਦਾ ਮੈਂ ਗਲਤ ਹੋਵਾਂ ਤੇ ਜੇ ਗਲਤ ਤਾਂ ਮੈਨੂੰ ਮਾਫੀ ਦੇ ਦੇਣੀ। ਬਾਣੀ ਪੜ੍ਹਦਿਆਂ ਸੁੱਧ ਕੀ ਨਾ ਸੁੱਧ ਰਹੀ, ਬੁੱਧ ਕੀ ਨਾ ਬੁੱਧ ਰਹੀ, ਮਤ ਮੈਂ ਨਾ ਮਤ ਹੈ। ਜਦੋਂ ਮੈਂ ਬਾਣੀ ਪੜ੍ਹਦਾ ਤੇ ਮੈਨੂੰ ਕੋਈ ਬੁਲਾਉਂਦਾ ਤੇ ਗੁਰਮੁਖੋ ਮੈਨੂੰ ਇੰਨੀ ਦਰਦ ਹੁੰਦੀ, ਮੈਨੂੰ ਗੋਲੀ ਮਾਰ ਦੇਣਾ ਕੋਈ, ਸ਼ਾਇਦ ਉਦੋਂ ਇੰਨੀ ਦਰਦ ਨਾ ਹੋਵੇ ਜਦੋਂ ਮੈਨੂੰ ਬਾਣੀ ਪੜ੍ਹਦੇ ਨੂੰ ਆਵਾਜ਼ ਮਾਰਦਾ। ਮੈਨੂੰ ਬੜਾ ਪਿੰਚ ਹੁੰਦਾ। ਮੈਂ ਗੁਰੂ ਨਾਨਕ ਦੀ ਗੋਦੀ 'ਚ ਬੈਠਾ ਤੇ ਤੇਰਾ ਮੈਂ ਤੂੰ ਗੁਰੂ ਨਾਨਕ ਨਾਲੋਂ ਵੱਡਾ ਹੈ। ਜਦੋਂ ਆਪਾਂ ਨਿਤਨੇਮ ਕਰਦੇ ਹਾਂ ਨਾ, ਇਹ ਨਾ ਕਰਿਆ ਕੋਈ ਨਿਤਨੇਮ ਕਰਦੇ, ਬਾਬੇ ਨਾਨਕ ਦੀ ਗੋਦੀ 'ਚ ਗੋਦੀ, ਸਾਡਾ ਮਾਂ ਹੈ, ਸਾਡਾ ਪਿਓ ਗੁਰੂ ਨਾਨਕ। ਨਮਾਜ਼ ਪੜ੍ਹਨੀ ਸ਼ੁਰੂ ਕਰ ਦਿੱਤੀ। ਸਤਿਗੁਰੂ ਪਾਤਸ਼ਾਹ ਹੱਸ ਪਏ। ਹੁਣ ਉਹਨਾਂ ਔਖੀ ਸੌਖੀ ਨਮਾਜ਼ ਤਾਂ ਪੂਰੀ ਕਰ ਲਈ ਤੇ ਕਾਜੀ ਭਰਿਆ ਪੀਤਾ ਕਹਿਣ ਲੱਗਾ, ਜੀ ਵੇਖੋ ਇਹ ਬੇਬੇ ਨਾਨਕੀ ਦੇ ਭਰਾ ਨੇ ਆਪਾਂ ਨੂੰ ਖੁਦਾ ਦੇ ਨਾਂ ਤੇ ਮਜ਼ਾਕ ਕੀਤਾ। ਨਵਾਬ ਕਹਿਣ ਲੱਗਾ ਕਿਵੇਂ? ਕਹਿੰਦਾ ਇਹਨੇ ਸਾਨੂੰ ਕਿਹਾ ਸੀ ਵੀ ਮੈਂ ਤੁਹਾਡੇ ਨਾਲ ਨਮਾਜ਼ ਪੜ੍ਹਾਂਗਾ ਤੇ ਇਹ ਤਾਂ ਇੱਕ ਵਾਰਾਂ ਵੀ ਨਾ ਤਾਂਹ ਤੇ ਨਾ ਠਾਂਹ ਹੋਇਆ।
ਨਵਾਬ ਸਾਹਿਬ ਗੁਰੂ ਪਾਤਸ਼ਾਹ ਦਾ ਬੜਾ ਸਤਿਕਾਰ ਕਰਦਾ ਸੀ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਵਾਰਾਂ ਦੇ ਵਿੱਚ ਉਸ ਦੌਲਤ ਖਾਂ ਨਵਾਬ ਨੂੰ ਗੁਰੂ ਨਾਨਕ ਦਾ ਸਿੱਖ ਕਰਕੇ ਲਿਖਿਆ। ਭਾਈ ਗੁਰਦਾਸ ਦੀਆਂ ਵਾਰਾਂ ਪੜ੍ਹਨੀਆਂ, ਉਸ ਦੌਲਤ ਖਾਂ ਨਵਾਬ ਨੂੰ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਵਿੱਚ ਗੁਰੂ ਨਾਨਕ ਦਾ ਸਿੱਖ ਕਰਕੇ ਵਰਣਨ ਕੀਤਾ। ਨਵਾਬ ਹੋਸ਼ਾ ਨਹੀਂ ਸੀ, ਕਹਿਣ ਲੱਗਾ, ਮਹਾਰਾਜ ਕਿਵੇਂ? ਕਹਿੰਦਾ ਜੀ ਤੁਸੀਂ ਮੈਨੂੰ ਕਿਹਾ ਸੀ ਵੀ ਸਾਡੇ ਨਾਲ ਪੜ੍ਹ, ਤੇ ਮੈਂ ਪੜ੍ਹਦਾ ਕਿਵੇਂ, ਤੁਸੀਂ ਤਾਂ ਦੋਵੇਂ ਗੈਰ ਹਾਜ਼ਰ ਹੋ ਗਏ। ਕਹਿੰਦੇ ਗੈਰ ਹਾਜ਼ਰ? ਹਾਂ। ਨਵਾਬ ਸਾਹਿਬ ਗੁੱਸਾ ਨਾ ਕਰੀਂ, ਤੂੰ ਕਾਬਲ 'ਚ ਘੋੜੇ ਖਰੀਦਦਾ ਸਾਂ ਉਦੋਂ, ਕਾਬਲ 'ਚ ਘੋੜੇ, ਇੱਥੇ ਮੱਥਾ ਤਾਂ ਟੇਕੀ ਜਾਣਾ ਸਾਂ ਤੇ ਬਿਰਤੀ ਤੇਰੀ ਕਾਬਲ ਸੀ, ਉੱਥੇ ਘੋੜੇ ਖਰੀਦਣੇ ਨੇ। ਉਹ ਕਾਜੀ ਲੱਗਾ ਉੱਪਰ ਦੀ ਵਲਣ, ਕਹਿਣ ਲੱਗਾ ਮੇਰੇ ਨਾਲ ਪੜ੍ਹ ਲੈਣੀ ਸੀ। ਕਹਿਣ ਲੱਗਾ ਤੁਸੀਂ ਸਿਆਣੇ ਹੋ, ਬਜ਼ੁਰਗ ਹੋ, ਮੈਂ ਅਜੇ ਗੱਭਰੂ ਹਾਂ, ਮੈਂ ਤੁਹਾਨੂੰ ਕੁਝ ਕਹਿ ਨਹੀਂ ਸਕਦਾ, ਮੈਂ ਤਾਂ ਜਾਣ ਕੇ ਪਰਦਾ ਪਾਇਆ। ਤੁਹਾਡੇ ਘਰ ਘੋੜੀ ਸੂਈ ਹੈ, ਵਛੇਰਾ ਖੁੱਲ੍ਹਾ ਹੈ ਤੇ ਵਿਹੜੇ 'ਚ ਖੂਹ ਹੈ। ਤੇਰੇ ਮਨ ਵਿੱਚ ਖਿਆਲ ਸੀ ਵੀ ਕਿਤੇ ਵਛੇਰਾ ਖੂਹ 'ਚ ਨਾ ਡਿੱਗ ਪਏ। ਨਵਾਬ ਘੋੜੇ ਖਰੀਦੀ ਜਾਂਦਾ, ਤੂੰ ਵਛੇਰਾ ਮੋੜੀ ਜਾਂਦਾ, ਤੇ ਨਮਾਜ਼ ਕਿਹਦੇ ਨਾਲ ਪੜ੍ਹਦੇ? ਇਹ ਆਪਾਂ ਨੂੰ ਇਹੋ ਗੱਲ ਇਸ ਪੰਕਤੀ ਹੈ, ਸਾਡਾ ਮਨ ਘੋੜੇ ਨਾ ਖਰੀਦੇ, ਸਾਡਾ ਮਨ ਵਛੇਰੇ ਨਾ ਮੋੜੇ। ਜਦੋਂ ਵੀ ਆਪਾਂ ਬਾਣੀ ਪੜ੍ਹਨੀ, ਜਦੋਂ ਆਪਾਂ ਅਰਦਾਸ ਕਰਦੇ ਆ ਨਾ, ਤੇ ਸਾਡੇ ਵਡੇਰਿਆਂ ਦਾ ਨਮਸਕਾਰ ਉਹਨਾਂ ਬਜ਼ੁਰਗਾਂ, ਸਾਡੇ ਵੱਡਿਆਂ ਵਡੇਰਿਆਂ ਨੂੰ, ਉਹ 10 ਗੁਰੂ ਸਾਹਿਬਾਨਾਂ ਦਾ ਧਿਆਨ ਧਰ ਕਹਿੰਦੇ ਨੇ ਬੋਲੋ ਜੀ ਵਾਹਿਗੁਰੂ। ਪੰਜ ਪਿਆਰੇ ਤੇ ਚਾਰ ਸਾਹਿਬਜ਼ਾਦਿਆਂ ਦਾ ਨਾਂ ਲੈ ਕੇ ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਦਾ ਨਾਂ ਲੈ ਕੇ ਬੋਲੋ ਜੀ ਵਾਹਿਗੁਰੂ। ਇਹ ਵਾਰ-ਵਾਰ ਵਾਹਿਗੁਰੂ ਕਹਿਣ ਦਾ ਭਾਵ ਹੈ ਵੀ ਸਾਡਾ ਮਨ ਕਿਸੇ ਢੰਗ ਦੇ ਨਾਲ ਉਥੋਂ ਆ ਕੇ ਤੇ ਗੁਰੂ ਦੀ ਹਜ਼ੂਰੀ 'ਚ ਆ ਜਾਏ। ਨਹੀਂ ਤੇ ਅਰਦਾਸ ਕਰਨ ਵਾਰ-ਵਾਰ ਕਹਿਣ ਦੀ ਲੋੜ ਕੀ ਹੈ? ਉਹਦਾ ਭਾਵ ਹੈ ਵੀ ਕਿਸੇ ਢੰਗ ਦੇ ਨਾਲ ਜਿਹੜਾ ਮਨ ਸਾਡਾ ਦੌੜਦਾ ਉਹ ਆ ਜਾਏ।